ਹਾਂ ਸਰ, ਦੱਸ ਦਿਓ ਹੁਣ ਕੀ ਮੈਟਰ ਹੈ? ਤੁਸੀਂ ਹੁਣ ਗਿਣਤੀ ਵੀ ਕਰ ਲਈ, ਸਭ ਕੁਝ ਹੋ ਗਿਆ।
ਹੁਣ ਤੁਹਾਨੂੰ ਆਪਾਂ ਇੱਥੇ ਹੀ ਪਰਚਾ ਦਵਾਂਗੇ, ਕੋਈ ਦਿੱਕਤ ਨਹੀਂ ਹੈ।
ਨਹੀਂ, ਪਰਚਾ ਕਿਵੇਂ ਦਿਓਗੇ? ਮਤਲਬ ਕਿਸ ਨਾਮ ਤੇ ਹੋਣਾ ਹੈ? ਗੱਡੀ ਵਾਲੇ ਤੇ ਹੋਏਗਾ ਜਾਂ ਕਿੱਥੇ ਜਾਣੀ ਸੀ?
ਭਾਈ ਸਾਹਿਬ, ਹੁਣ ਸਾਨੂੰ ਆਪਣੀ ਕਾਰਵਾਈ ਕਰ ਲੈਣ ਦਿਓ ਪਲੀਜ਼।
ਇੱਕ ਵਾਰ ਦੱਸੋ ਸਰ, ਥੋੜੀ ਡਿਟੇਲ ਦੇ ਦਿਓ।
ਹਾਂ, ਤੁਹਾਨੂੰ ਦੇ ਤਾਂ ਦਿੱਤੀ ਜੀ ਸਾਰੀ ਕਾਰਵਾਈ ਹੁਣ ਰਿਪੋਰਟ।
ਉਹ ਤੁਸੀਂ ਕਹਿੰਦੇ ਤਾਂ ਹੈ ਗਿਣਤੀ ਕਰ ਰਹੇ, ਚੈੱਕ ਕਰ ਰਹੇ ਆ।
ਹਾਂ, ਫਿਰ ਅੱਜ ਆ ਗਿਣ ਲਈ ਆਪਾਂ, ਹੁਣ 14-15 ਪੇਟੀਆਂ ਬੀਅਰ ਦੀਆਂ ਹੋ ਗਈਆਂ ਜੀ, ਇੱਕ ਡੇਢ ਪੇਟੀ ਇਹ ਵਿਸਕੀ ਦੀ ਆ, ਇੱਕ ਅੱਧੀ ਪੇਟੀ ਵਿਸਕੀ ਦੀ, ਇੱਕ ਪੇਟੀ ਵਿਸਕੀ ਦੀ ਆ।
ਅਕਿਊਜ਼ ਕੌਣ ਹੈ, ਕਲੀਅਰ ਹੋਇਆ ਸਰ? ਅੱਛਾ ਜੀ। ਸਰ, ਹੋਇਆ ਕੌਣ ਆ, ਕੌਣ ਕਲੀਅਰ ਕੀਤਾ ਹੈ?
ਹੈ ਕੌਣ ਹੀ, ਕਿੱਥੇ ਜਾ ਰਹੀ ਸੀ, ਕਿੱਥੋਂ ਆਈ ਸੀਗੀ?
ਇਹ ਹੁਣ ਕਰਦੇ ਆ ਨਾ ਭਾਈ ਸਾਹਿਬ, ਤੁਹਾਨੂੰ ਦੱਸਿਆ ਤਾਂ, ਹੁਣ ਇਨਵੈਸਟੀਗੇਸ਼ਨ ਕਰਕੇ ਪਤਾ ਲੱਗੂਗਾ ਨਾ ਹੁਣੀ।
ਅੱਛਾ, ਜਾਣਾ ਕਿੱਥੇ ਸੀਗਾ, ਕਿਹੜੇ ਕਲੱਬ ਸੀਗਾ ਇਹ?
ਹਾਂਜੀ, ਇਹ ਤੁਹਾਡੇ ਸਾਹਮਣੇ ਹੀ ਹੈ, ਇੱਥੋਂ ਅਸੀਂ ਤਾਂ ਇੱਥੋਂ ਫੜੀ ਆ ਸ਼ਰਾਬ ਜੀ, ਇੱਥੇ ਫੜ ਕੇ ਮੁੰਡਿਆਂ ਨੇ ਇੱਥੇ ਰੱਖ ਦਿੱਤੀ ਬਸ ਚੱਕ ਕੇ। ਉਹ ਤੋਂ ਬਾਅਦ ਫਿਰ ਅਸੀਂ ਗੱਡੀ ਚ ਲਿਆਂਦੀ ਆ।
ਕਿਹੜੀ ਜਗ੍ਹਾ ਜਾਣਾ ਸੀ, ਕਿੱਥੇ ਖੜੀ ਹੈ? ਉਹ ਕਿਹੜਾ ਕਲੱਬ ਸੀਗਾ ਜਿੱਥੇ ਫੜੀ ਹੈ ਤੁਸੀਂ?
ਆਹ ਸਾਹਮਣੇ ਤੁਹਾਡੇ ਦੇਖ ਲਓ ਦੋ।
ਨਾਮ ਦੱਸੋ, ਤੁਸੀਂ ਦੱਸੋ ਨਾ।
ਦੇਖੋ, ਇੱਥੇ ਦੋ ਤਿੰਨ ਕਲੱਬ ਹੈ, ਕੋਈ ਇਕੱਲਾ ਤਾਂ ਕਲੱਬ ਹੈ ਨਹੀਂਗਾ ਇੱਥੇ। ਇਸ ਕਰਕੇ ਆਪਾਂ ਜਿਹੜੇ ਤੇ ਹੋਊਗਾ, ਆਪਾਂ ਜੋ ਇਸ ਤੇ ਕਾਰਵਾਈ ਹੋਊਗੀ ਜੀ, ਉਹ ਆਪਾਂ ਦਵਾਂਗੇ।
ਤਿੰਨਾਂ ਕਲੱਬਾਂ 'ਚ ਵੰਡੀ ਜਾ ਰਹੀ ਸੀ ਗੱਡੀ ਦਾ?
ਇਹ ਗੱਡੀ ਕਿਹਦੀ ਸੀ? ਬੰਦਾ
ਗੱਡੀ ਜਿਸ ਨਾਮ ਤੇ ਆ
ਜਿਹਦੀ ਵੀ ਗੱਡੀ ਹੋਊਗੀ, ਹੁਣੀ ਲੱਗ ਜਾਣਾ ਪਤਾ।
ਫੜਿਆ ਗਿਆ ਮਾਲਕ? ਬੰਦਾ ਫੜਿਆ ਗਿਆ?
ਹਾਂ, ਬਸ ਫੜ ਹੋ ਜਾਣਾ ਜੀ ਬੰਦੇ ਨੂੰ, ਕਿਹੜੀ ਗੱਲ ਹੈ। ਇੱਥੇ ਆਪਣੇ ਰਾਉਂਡ ਅਪ ਕੀਤੀ ਹੈ ਇੱਕ ਗੱਡੀ।
ਅੱਛਾ ਜੀ।
ਗੱਡੀ ਦੇ ਵਿੱਚ ਕੁਝ ਬੀਅਰ ਔਰ ਦਾਰੂ ਹੈਗੀ ਆ, ਜਿਹੜੀ ਕਿ ਦੇਖ ਰਹੇ ਆ ਹੁਣ ਆਪਣੀ ਇਨਵੈਸਟੀਗੇਸ਼ਨ ਕਰਕੇ ਪਤਾ ਲੱਗੂ ਕੀ ਹੈ, ਕਿਹਦੀ ਹੈ।
ਕਿੰਨੀ ਮਾਤਰਾ, ਕਿੱਥੋਂ ਆ ਰਹੀ ਸੀਗੀ?
ਸਰ, ਕਿੱਥੋਂ ਦੀ ਹੈ ਜੋ ਪੰਜਾਬ ਦੀ ਹਰਿਆਣਾ ਦੀ ਹੈ ਜੀ?
ਇਹ ਹਜੇ ਪਤਾ ਲੱਗੂਗਾ ਨਾ ਹੁਣ ਤਾਂ ਕਿਹਦੀ ਹੈ ਕੀ ਨਹੀਂ ਹੈ। ਇਹ ਤਾਂ
ਕਿੰਨੀ ਕੁਆਂਟੀਟੀ ਸਰ ਲੱਗ ਰਹੀ ਹੈ ਜੀ ਆਪਾਂ ਨੂੰ?
7-8 ਪੇਟੀ ਬੀਅਰ ਆ, ਇੱਕ ਅੱਧੀ ਪੇਟੀ ਵਿਸਕੀ ਆ।
ਅੱਛਾ ਜੀ। ਪਤਾ ਨਹੀਂ ਕੋਈ ਡਿੱਕੀ ਤਾਂ ਫੁੱਲ ਭਰੀ ਪਈ ਹੈ, ਜ਼ਿਆਦਾ ਕੁਆਂਟੀਟੀ ਜ਼ਿਆਦਾ ਲੱਗ।
ਦੇਖਦੇ ਆ ਹੁਣ, ਦੇਖ ਕੇ ਪਤਾ ਲੱਗੂਗਾ ਨਾ। ਇਹ ਤੁਹਾਡੇ ਸਾਹਮਣੇ ਖੜੀ ਹੈ ਗੱਡੀ ਜੀ।
ਓਕੇ, ਕਿਹੜੀ ਜਗ੍ਹਾ ਦੇ ਉੱਪਰ ਆਈ ਹੈ ਸਰ, ਇਹ ਦੱਸ ਦਿਓ ਜੀ। ਨਹੀਂ, ਕਿਹੜੀ ਜਗ੍ਹਾ, ਕਿਸ ਕਲੱਬ ਦੇ ਵਿੱਚ ਸਪਲਾਈ ਹੋ ਰਹੀ ਸੀ, ਕਿੱਥੇ ਆਈ ਸੀ?
ਇਹ ਹਜੇ ਥੱਲੇ ਹੀ ਫੜੀ, ਅਸੀਂ ਤਾਂ ਨੀਚੇ ਹੀ ਫੜੀ ਆ।
ਤੁਸੀਂ ਉੱਪਰੋਂ
ਅੱਛਾ ਜੀ।
ਐਦਾਂ ਆਪਾਂ।
ਆ ਰਹੇ ਹੋ, ਪਰ ਤੁਸੀਂ ਆ ਤਾਂ ਉੱਪਰੋਂ ਰਹੇ ਹੋ, ਹੈ ਕੀ ਹੈ?
ਹਾਂਜੀ, ਆ ਤਾਂ ਉੱਤੋਂ ਆ ਰਹੇ ਆ ਨਾ, ਮੈਂ ਉੱਤੇ ਦੇਖ ਇਨਸਪੈਕਸ਼ਨ ਮੈਂ।
ਜਾਣਾ ਕਿੱਥੇ ਸੀਗਾ? ਜਾਣਾ ਕਿੱਥੇ ਸੀਗਾ?
ਹਾਂਜੀ,
ਜਾਣੀ ਗੱਡੀ ਕਿਹਦੀ ਹੈ, ਕੌਣ ਹੈ ਬੰਦਾ?
ਇਹ ਦੇਖਦੇ ਨਾ ਹੁਣ ਕਿਹਦੀ ਹੈ ਜੀ, ਦੇਖ ਕੇ ਪਤਾ ਲੱਗੂ ਸਾਨੂੰ।
ਸਰ, ਇੱਥੇ
ਤੁਸੀਂ ਆਪਣਾ ਮਾੜਾ ਜਿਹਾ ਕੰਮ ਕਰ ਲੈਂਦੇ, ਉਸ ਤੋਂ ਬਾਅਦ ਤੁਹਾਨੂੰ ਦੱਸ ਦਾਂਗੇ।
ਨਹੀਂ ਸਰ, ਕੰਮ ਜ਼ਰੂਰ ਕਰੋ, ਬਟ ਐਕਚੁਅਲੀ ਸਟਰੀਟ ਕਲੱਬ ਦੇ ਵਿੱਚੋਂ ਆ ਰਿਹਾ ਕਿ ਕਲੱਬ ਦੇ ਵਿੱਚ ਇਹ ਜਿਹੜੀ ਬਾਹਰ ਦੀ ਦਾਰੂ ਆ ਰਹੀ ਸੀ, ਸਟਰੀਟ ਕਲੱਬ ਦੀ ਵਰਤੀ ਜਾ ਰਹੀ ਹੈ ਅੰਦਰ ਘਰ?
ਅਸੀਂ ਨਾ ਨੀਚਿਓਂ ਫੜੀ ਆ ਇਹ, ਇੱਥੋਂ ਰਾਉਂਡ ਅਪ ਕੀਤੀ ਆ।
ਓਕੇ ਜੀ, ਠੀਕ ਹੈ ਜੀ।
ਇਸ ਕਰਕੇ ਜੋ ਇਸ ਤੇ ਬਣਦੀ ਕਾਰਵਾਈ ਆਬਕਾਰੀ ਐਕਟ ਤੇ ਉਹੀ ਹੋਊਗੀ।
ਪਰ ਕੁਝ ਪੇਟੀਆਂ ਅੰਦਰ ਵੀ ਪਈਆਂ ਲਿਫਟ ਦੇ ਕੋਲ, ਉਸ ਤੋਂ ਇਲਾਵਾ ਵੀ ਕੋਈ
ਉਹ ਲਿਫਟ ਦੇ ਅਸੀਂ ਇੱਥੋਂ ਚੱਕ ਕੇ ਤਾਂ ਰੱਖੀ ਉੱਥੇ।
ਅੱਛਾ, ਵੀ ਸੇਫ ਰਵੇ ਹਨ, ਕੋਈ ਹੋਰ ਨਾ ਚੁੱਕ ਕੇ ਲੈ ਜਾਵੇ, ਮਤਲਬ ਏਦਾਂ ਵੀ ਚੁੱਕ ਕੇ ਲੈ ਜਾਂਦਾ ਕੋਈ ਪੇਟੀਆਂ ਸਰ ਵੈਸੇ?
ਹਾਂ, ਸੇਫ ਰਵੇ ਬਿਲਕੁਲ। ਨਹੀਂ, ਲੈ ਕੇ ਤਾਂ ਨਹੀਂ ਜਾ ਸਕਦਾ, ਪਰ ਆਪਾਂ ਤਾਂ ਕਿਤੇ ਨਾ ਕਿਤੇ ਤਾਂ ਰੱਖਣੀ ਪੈਣੀ ਨਾ ਜੀ।
ਅੱਛਾ ਜੀ।